ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਬਸੰਤ ਮਹੱਲਾ ਤੀਜਾ। ਸਭ ਜੁਗ ਤੇਰੇ ਕੀਤੇ ਹੋਏ, ਸਤਿਗੁਰ ਭੇਟੈ ਮਤ ਬੁੱਧ ਹੋਏ। ਹਰਿ ਜੀਉ ਆਪੇ ਲੈਹੁ ਮਿਲਾਇ, ਗੁਰ ਕੈ ਸ਼ਬਦ ਸਚ ਨਾਮ ਸਮਾਏ। ਰਹਾਉ। ਸਤਿਗੁਰੂ ਪਾਤਸ਼ਾਹ ਸਮਝਾ ਰਹੇ ਹਨ ਕਿ ਹੇ ਪ੍ਰਭੂ, ਜਿਸ ਮਨੁੱਖ ਨੂੰ ਤੂੰ ਆਪ ਹੀ ਆਪਣੇ ਚਰਨਾਂ ਦੇ ਵਿੱਚ ਜੋੜ ਲੈਂਦਾ ਹੈ ਗੁਰੂ ਦੇ ਸ਼ਬਦ ਦੇ ਰਾਹੀਂ, ਉਹ ਮਨੁੱਖ ਤੇਰੇ ਸਦਾ ਕਾਇਮ ਰਹਿਣ ਵਾਲੇ ਨਾਮ ਵਿੱਚ ਲੀਨ ਰਹਿੰਦਾ ਹੈ। ਤਾਂ ਮੁੱਢਲੀਆਂ ਪੰਕਤੀਆਂ 'ਚ ਫਰਮਾਨ ਹੈ, ਸਭ ਜੁਗ ਤੇਰੇ ਕੀਤੇ ਹੋਏ, ਸਤਿਗੁਰ ਭੇਟੈ ਮਤ ਬੁੱਧ ਹੋਏ। ਕਿ ਭਾਈ ਜਿਨ੍ਹਾਂ ਮਨੁੱਖਾਂ ਦੇ ਮਨ ਵਿੱਚ ਉਸ ਪਰਮੇਸ਼ਰ ਦਾ ਪਿਆਰ ਹੈ, ਹੇ ਪ੍ਰਭੂ, ਸਾਰੇ ਯੁੱਗ ਸਾਰੇ ਸਮੇਂ ਤੇਰੇ ਬਣਾਏ ਹੋਏ ਹੈ, ਤੇਰੇ ਨਾਮ ਦੀ ਪ੍ਰਾਪਤੀ ਯੁੱਗਾਂ ਦੇ ਵਿਤਕਰੇ ਨਾਲ ਨਹੀਂ ਹੁੰਦੀ। ਜਿਸ ਮਨੁੱਖ ਨੂੰ ਤੇਰੀ ਮਿਹਰ ਨਾਲ ਗੁਰੂ ਮਿਲ ਪੈਂਦਾ ਹੈ, ਉਸ ਦੇ ਅੰਦਰ ਨਾਮ ਜਪਣ ਵਾਲੀ ਮੱਤ ਅਕਲ ਪੈਦਾ ਹੋ ਜਾਂਦੀ ਹੈ। ਫਿਰ ਅੱਗੇ ਫਰਮਾਨ ਹੈ, ਮਨ ਬਸੰਤ ਹਰੇ ਸਭ ਲੋਇ, ਫਲਹਿ ਫੁਲੀਐ ਰਾਮ ਨਾਮ ਸੁਖ ਹੋਏ। ਕਿ ਭਾਈ ਜਿਨ੍ਹਾਂ ਮਨੁੱਖਾਂ ਦੇ ਮਨ ਵਿੱਚ ਸਦਾ ਖਿੜੇ ਰਹਿਣ ਵਾਲਾ ਪ੍ਰਭੂ ਆ ਵਸਦਾ ਹੈ, ਉਹ ਸਾਰੇ ਹੀ ਇਸ ਜਗਤ ਵਿੱਚ ਆਤਮਿਕ ਜੀਵਨ ਵਾਲੇ ਹੋ ਜਾਂਦੇ ਹਨ। ਉਹ ਮਨੁੱਖ ਦੁਨੀਆ ਵਿੱਚ ਵੀ ਕਾਮਯਾਬ ਹੁੰਦੇ ਹਨ ਅਤੇ ਪਰਮਾਤਮਾ ਦੀ ਨਾਮ ਦੀ ਬਰਕਤ ਨਾਲ ਉਹਨਾਂ ਦੇ ਅੰਦਰ ਆਤਮਿਕ ਆਨੰਦ ਵੀ ਬਣਿਆ ਰਹਿੰਦਾ ਹੈ। ਅੱਗੇ ਫਰਮਾਨ ਹੈ, ਸਦਾ ਬਸੰਤ ਗੁਰ ਸ਼ਬਦ ਵਿਚਾਰੇ, ਰਾਮ ਨਾਮ ਰਾਖੈ ਉਰ ਧਾਰੇ। ਕਿ ਹੇ ਭਾਈ, ਜਿਹੜਾ ਮਨੁੱਖ ਗੁਰੂ ਦੇ ਸ਼ਬਦ ਨੂੰ ਮਨ ਵਿੱਚ ਵਸਾਉਂਦਾ ਹੈ, ਪਰਮਾਤਮਾ ਦੇ ਨਾਮ ਨੂੰ ਹਿਰਦੇ ਵਿੱਚ ਟਿਕਾਈ ਰੱਖਦਾ ਹੈ ਜਿਹੜਾ ਮਨੁੱਖ, ਕਹਿੰਦੇ ਉਸ ਦੇ ਅੰਦਰ ਸਦਾ ਆਤਮਿਕ ਖਿੜਾਓ ਬਣਿਆ ਰਹਿੰਦਾ ਹੈ।
ਫਿਰ ਅੱਗੇ ਫਰਮਾਨ ਹੈ, ਮਨ ਬਸੰਤ ਤਨ ਮਨ ਹਰਿਆ ਹੋਇ, ਨਾਨਕ ਇਹੋ ਤਨ ਬਿਰਖ ਰਾਮ ਨਾਮ ਫਲ ਪਾਏ ਸੋਏ। ਨਹੀਂ ਨਾਨਕ, ਜਿਸ ਮਨੁੱਖ ਦੇ ਮਨ ਵਿੱਚ ਸਦਾ ਖਿੜੇ ਰਹਿਣ ਵਾਲਾ ਹਰੀ ਆਪ ਵਸਦਾ, ਪਰਮੇਸ਼ਰ ਵਸਦਾ, ਉਸ ਦਾ ਤਨ ਆਤਮਿਕ ਜੀਵਨ ਵਾਲਾ ਹੋ ਜਾਂਦਾ ਹੈ, ਉਸ ਦਾ ਮਨ ਆਤਮਿਕ ਜੀਵਨ ਵਾਲਾ ਹੋ ਜਾਂਦਾ ਹੈ। ਹੇ ਨਾਨਕ, ਇਹ ਸਰੀਰ ਮੰਨੋ ਕਹਿੰਦੇ ਇੱਕ ਰੁੱਖ ਹੈ, ਤੇ ਜਿਸ ਦੇ ਮਨ ਵਿੱਚ ਬਸੰਤ ਆ ਵਸਦਾ ਹੈ, ਉਹ ਮਨੁੱਖ ਦਾ ਇਹ ਸਰੀਰ ਰੂਪੀ ਰੁੱਖ ਹਰ ਨਾਮ ਫਲ ਪ੍ਰਾਪਤ ਕਰ ਲੈਂਦਾ ਹੈ। ਫਿਰ ਅੱਗੇ ਫਰਮਾਨ ਹੈ ਅਗਲੇ ਸ਼ਬਦ ਦੇ ਵਿੱਚ, ਬਸੰਤ ਮਹੱਲਾ ਤੀਜਾ। ਤਿੰਨ ਬਸੰਤ ਜੋ ਹਰ ਗੁਣ ਗਾਏ, ਪੂਰੈ ਭਾਗ ਹਰ ਭਗਤ ਕਰਾਏ। ਇਸ ਮਨ ਕੋ ਬਸੰਤ ਕੀ ਲੱਗੈ ਨ ਸੋਏ, ਇਹੋ ਮਨ ਜਲਿਆ ਦੂਜੈ ਦੋਇ। ਰਹਾਉ। ਰਹਾਉ ਦੀਆਂ ਪੰਕਤੀਆਂ ਦੇ ਵਿੱਚ ਸਤਿਗੁਰੂ ਪਾਤਸ਼ਾਹ ਸਮਝਾ ਰਹੇ ਹਨ ਕਿ ਹੇ ਭਾਈ, ਜਿਸ ਮਨੁੱਖ ਦਾ ਇਹ ਮਨ ਮਾਇਆ ਦੇ ਮੋਹ ਵਿੱਚ ਫਸ ਕੇ, ਮੇਰ ਤੇਰ ਵਿੱਚ ਫਸ ਕੇ ਆਤਮਿਕ ਮੌਤ ਸਹੇੜ ਲੈਂਦਾ ਹੈ, ਉਹ ਮਨੁੱਖ ਦੇ ਇਸ ਮਨ ਨੂੰ ਆਤਮਿਕ ਖਿੜਾਊ ਦੀ ਛੋਹ ਹੈ ਜਿਹੜੀ ਉਹ ਹਾਸਲ ਨਹੀਂ ਹੁੰਦੀ। ਫਿਰ ਮੁੱਢਲੀਆਂ ਪੰਕਤੀਆਂ 'ਚ ਫਰਮਾਨ ਹੈ, ਤਿੰਨ ਬਸੰਤ ਜੋ ਹਰ ਗੁਣ ਗਾਏ, ਪੂਰੈ ਭਾਗ ਹਰ ਭਗਤ ਕਰਾਏ। ਇਹ ਭਾਈ ਜਿਹੜਾ ਜਿਹੜਾ ਮਨੁੱਖ ਪਰਮਾਤਮਾ ਦੇ ਗੁਣ ਗਾਉਂਦਾ ਰਹਿੰਦਾ ਹੈ, ਉਹਨਾਂ ਦੇ ਅੰਦਰ ਆਤਮਿਕ ਖਿੜਾਓ ਬਣਿਆ ਰਹਿੰਦਾ। ਪਰ ਕਹਿੰਦੇ ਜੀਵ ਦੇ ਵੱਸ ਦੀ ਗੱਲ ਨਹੀਂ, ਵੱਡੀ ਕਿਸਮਤ ਦੇ ਨਾਲ, ਚੰਗੀ ਕਿਸਮਤ ਦੇ ਨਾਲ ਪਰਮਾਤਮਾ ਆਪ ਹੀ ਜੀਵ ਪਾਸੋਂ ਭਗਤੀ ਕਰਾਉਂਦਾ ਹੈ। ਵੱਡੇ ਭਾਗ ਹੁੰਦੇ ਆ ਤਾਂ ਭਗਤੀ ਹੁੰਦੀ, ਨਹੀਂ ਤਾਂ ਨਹੀਂ ਹੁੰਦੀ। ਫਿਰ ਅੱਗੇ ਫਰਮਾਨ ਹੈ, ਰਹਾਉ। ਇਹੋ ਮਨ ਧੰਦੈ ਬਾਂਧਾ ਕਰਮ ਕਮਾਏ, ਮਾਇਆ ਮੂਠਾ ਸਦਾ ਬਿਲ ਲਾਏ। ਕਹਿੰਦੇ ਹੇ ਭਾਈ, ਜਿਸ ਮਨੁੱਖ ਦਾ ਇਹ ਮਨ ਮਾਇਆ ਦੇ ਧੰਦੇ ਵਿੱਚ ਬੱਝਾ ਰਹਿੰਦਾ ਹੈ ਤੇ ਇਸ ਹਾਲਤ ਵਿੱਚ ਟਿਕਿਆ ਰਹਿ ਕੇ ਕਰਮ ਕਮਾਉਂਦਾ ਹੈ, ਮਾਇਆ ਦਾ ਮੋਹ ਉਸ ਦੇ ਆਤਮਿਕ ਜੀਵਨ ਨੂੰ ਫਿਰ ਲੁੱਟ ਲੈਂਦਾ ਹੈ ਤੇ ਉਹ ਦੁਖੀ ਹੁੰਦਾ ਰਹਿੰਦਾ ਫਿਰ।
ਮਿਲਕਦਾ ਰਹਿੰਦਾ ਫਿਰ ਉਹ ਸਦਾ ਬਿਲਲਾਏ। ਇਹੋ ਮਨ ਛੂਟੈ ਜਾਂ ਸਤਿਗੁਰ ਭੇਟੈ, ਜਮਕਾਲ ਕੀ ਫਿਰ ਆਵੈ ਨਾ ਫੇਟੈ। ਕਹਿੰਦੇ ਹੇ ਭਾਈ, ਜਦੋਂ ਮਨੁੱਖ ਨੂੰ ਗੁਰੂ ਮਿਲ ਪੈਂਦਾ, ਭੇਟੈ ਦਾ ਮਤਲਬ ਮਿਲਣਾ, ਤਾਂ ਕਹਿੰਦੇ ਮਨੁੱਖ ਦਾ ਇਹ ਮਨ ਫਿਰ ਮਾਇਆ ਦੇ ਮੋਹ ਦੇ ਪੰਜੇ ਦੇ ਵਿੱਚੋਂ ਬਚ ਨਿਕਲਦਾ। ਫਿਰ ਉਹ ਆਤਮਿਕ ਮੌਤ ਦੀ ਮਾਰ ਦੇ ਕਾਬੂ ਨਹੀਂ ਆਉਂਦਾ। ਫਿਰ ਫਿਰ ਅੱਗੇ ਫਰਮਾਨ, ਉਹਦੀ ਫੇਟ ਦੇ ਵਿੱਚ ਨਹੀਂ ਆਉਂਦਾ। ਜਮਕਾਲ ਕੀ ਫਿਰ ਆਵੈ ਨਾ ਫੇਟੈ, ਕਹਿੰਦੇ ਉਹਦੀ ਆਤਮਿਕ ਮੌਤ ਦੀ ਫੇਟ ਦੇ ਵਿੱਚ ਨਹੀਂ ਆਉਂਦਾ, ਫਿਰ ਫੇਟ ਤੋਂ ਬਚ ਜਾਂਦਾ ਫਿਰ ਉਹ। ਇਹੋ ਮਨ ਛੂਟਾ ਗੁਰ ਲੀਆ ਛਡਾਇ, ਨਾਨਕ ਮਾਇਆ ਮੋਹ ਸ਼ਬਦ ਜਲਾਏ। ਪਰ ਕਹਿੰਦੇ ਹੇ ਭਾਈ, ਮਾਇਆ ਦੇ ਮੋਹ ਵਿੱਚੋਂ ਨਿਕਲਣਾ ਜੀਵ ਦੇ ਆਪਣੇ ਵੱਸ ਦੀ ਗੱਲ ਨਹੀਂ ਹੈ। ਜਿਸ ਮਨੁੱਖ ਨੂੰ ਗੁਰੂ ਨੇ ਮਾਇਆ ਦੇ ਪੰਜੇ ਵਿੱਚੋਂ ਛਡਾ ਲਿਆ, ਉਸ ਦਾ ਇਹ ਮਨ ਮਾਇਆ ਦੇ ਮੋਹ ਤੋਂ ਬਚ ਗਿਆ। ਹੇ ਨਾਨਕ, ਕਹਿੰਦੇ ਉਹ ਮਨੁੱਖ ਮਾਇਆ ਦੇ ਮੋਹ ਨੂੰ ਗੁਰੂ ਦੇ ਸ਼ਬਦ ਦੀ ਸਹਾਇਤਾ ਨਾਲ ਸਾੜ ਦਿੰਦਾ ਹੈ, ਜਲਾ ਦਿੰਦਾ ਹੈ। ਫਿਰ ਅੱਗੇ ਫਰਮਾਨ ਹੈ ਅਗਲੇ ਸ਼ਬਦ ਵਿੱਚ, ਬਸੰਤ ਮਹੱਲਾ ਤੀਜਾ। ਬਸੰਤ ਚੜਿਆ ਫੂਲੀ ਬਨਰਾਇ, ਏ ਜੀ ਜੰਤ ਫੂਲੈ ਹਰ ਚਿਤ ਲਾਇ। ਇਨ ਬਿਧ ਇਹੋ ਮਨ ਹਰਿਆ ਹੋਏ, ਹਰ ਹਰ ਨਾਮ ਜਪੈ ਦਿਨ ਰਾਤੀ, ਗੁਰਮੁਖ ਹਉਮੈ ਕੱਢੈ ਧੋਏ। ਰਹਾਉ। ਰਹਾਉ ਦੀਆਂ ਪੰਕਤੀਆਂ ਦੇ ਵਿੱਚ ਸਤਿਗੁਰੂ ਪਾਤਸ਼ਾਹ ਸਮਝਾ ਰਹੇ ਹਨ ਕਿ ਭਾਈ, ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਆਪਣੇ ਅੰਦਰੋਂ ਹਉਮੈ ਧੋ ਕੇ ਕੱਢ ਦਿੰਦਾ ਅਤੇ ਦਿਨ ਰਾਤ ਹਰ ਵੇਲੇ ਪਰਮਾਤਮਾ ਦਾ ਨਾਮ ਜਪਦਾ, ਇਸ ਤਰੀਕੇ ਦੇ ਨਾਲ ਉਸ ਦਾ ਇਹ ਮਨ ਆਤਮਿਕ ਜੀਵਨ ਦੇ ਨਾਲ ਭਰਪੂਰ ਹੋ ਜਾਂਦਾ ਹੈ। ਫਿਰ ਮੁੱਢਲੀਆਂ ਪੰਕਤੀਆਂ 'ਚ ਫਰਮਾਨ ਹੈ, ਬਸੰਤ ਚੜ੍ਹਿਆ ਫੂਲੀ ਬਨ ਰਾਏ, ਇਹ ਜੀ ਜੰਤ ਫੂਲੈ ਹਰ ਚਿਤ ਲਾਏ। ਕਹਿੰਦੇ ਭਾਈ, ਜਿਵੇਂ ਜਦੋਂ ਬਸੰਤ ਦਾ ਮੌਸਮ ਸ਼ੁਰੂ ਹੁੰਦਾ ਹੈ, ਭਾਵ ਸਰਦੀ ਨਿਕਲਦੀ ਹੈ, ਫੱਗਣ ਦਾ ਮਹੀਨਾ ਆਉਂਦਾ, ਉਹ ਬਸੰਤ ਰੁੱਤ ਕਹਿੰਦੇ ਉਹਨੂੰ।
ਤਾਂ ਕਹਿੰਦੇ ਸਾਰੀ ਬਨਸਪਤੀ ਖਿੜ ਪੈਂਦੀ ਹੈ। ਉਦੋਂ ਫਿਰ ਫੋਟ ਹੁੰਦੀ ਹੈ ਨਾ, ਦਰਖਤ ਪੱਤੇ ਸਿੱਟ ਕੇ ਨਵੇਂ ਸਿਰ ਫੁੱਟਦੇ ਹੈ ਅਤੇ ਫੁੱਲ ਖਿੜਦੇ ਹੈ। ਤਿਵੇਂ ਕਹਿੰਦੇ ਇਹ ਸਾਰੇ ਜੀਵ ਪਰਮਾਤਮਾ ਵਿੱਚ ਚਿੱਤ ਜੋੜ ਕੇ ਆਤਮਿਕ ਜੀਵਨ ਨਾਲ ਖਿੜ ਪੈਂਦੇ ਹਨ। ਫਿਰ ਅੱਗੇ ਫਰਮਾਨ ਹੈ, ਰਹਾਉ। ਸਤਿਗੁਰ ਬਾਣੀ ਸ਼ਬਦ ਸੁਣਾਏ, ਇਹੋ ਜਗ ਹਰਿਆ ਸਤਿਗੁਰ ਭਾਏ। ਕਹਿੰਦੇ ਹੇ ਭਾਈ, ਜਦੋਂ ਇਹ ਜਗਤ ਗੁਰੂ ਦੀ ਬਾਣੀ ਸੁਣਦਾ ਹੈ, ਗੁਰੂ ਦਾ ਸ਼ਬਦ ਸੁਣਦਾ ਹੈ, ਇਹ ਸੰਸਾਰ, ਇਹ ਜਗਤ ਅਤੇ ਗੁਰੂ ਦੇ ਪਿਆਰ ਵਿੱਚ ਮਗਨ ਹੁੰਦਾ ਹੈ, ਤਾਂ ਕਹਿੰਦੇ ਇਹ ਫਿਰ ਆਤਮਿਕ ਜੀਵਨ ਨਾਲ ਹਰਾ ਭਰਾ ਹੋ ਜਾਂਦਾ ਹੈ। ਆਤਮਿਕ ਜੀਵਨ ਦੇ ਨਾਲ ਇਹ ਫਿਰ ਹਰਾ ਭਰਾ ਹੋ ਜਾਂਦਾ ਹੈ। ਅੱਗੇ ਫਰਮਾਨ ਹੈ, ਫਲ ਫੂਲ ਲਾਗੇ ਜਾਂ ਆਪੇ ਲਾਏ, ਮੂਲ ਲੱਗੈ ਤਾਂ ਸਤਿਗੁਰ ਪਾਏ। ਕਹਿੰਦੇ ਭਾਈ, ਜੀਵ ਦੇ ਆਪਣੇ ਵੱਸ ਦੀ ਗੱਲ ਨਹੀਂ ਹੈ। ਮਨੁੱਖ ਜੀਵਨ ਦੇ ਰੁੱਖ ਨੂੰ ਆਤਮਿਕ ਗੁਣਾਂ ਦੇ ਫੁੱਲ ਫਲ ਤਾਂ ਹੀ ਲੱਗਦੇ ਹਨ ਜਦੋਂ ਪਰਮਾਤਮਾ ਆਪ ਲਾਉਂਦਾ ਹੈ। ਇਹ ਮਨੁੱਖਾ ਜੀਵਨ ਹੈ ਜਿਹੜਾ, ਮਨੁੱਖ ਇੱਕ ਰੁੱਖ ਹੈ, ਰੁੱਖ ਦੇ ਸਮਾਨ ਹੈ। ਕਹਿੰਦੇ ਇਸ ਨੂੰ ਆਤਮਿਕ ਗੁਣਾਂ ਦੇ ਜਿਹੜੇ ਫੁੱਲ ਹੈ ਅਤੇ ਫਲ, ਉਹ ਤਾਂ ਲੱਗਦੇ ਹੈ ਜਦੋਂ ਪਰਮਾਤਮਾ ਪਰਮੇਸ਼ਰ ਆਪ ਲਾਉਂਦਾ ਹੈ। ਅਤੇ ਜਦੋਂ ਪ੍ਰਭੂ ਦੀ ਮਿਹਰ ਦੇ ਨਾਲ ਮਨੁੱਖ ਨੂੰ ਗੁਰੂ ਮਿਲਦਾ ਹੈ, ਤਾਂ ਮਨੁੱਖ ਦੇ ਮਨੁੱਖ ਕਹਿੰਦੇ ਸਾਰੇ ਜਗਤ ਦੇ ਸਿਰਜਣਹਾਰ ਵਿੱਚ ਜੁੜਦਾ, ਉਸ ਪਰਮੇਸ਼ਰ ਦੇ ਵਿੱਚ ਜੁੜਦਾ, ਕਹਿਣ ਦਾ ਭਾਵ। ਫਿਰ ਫਰਮਾਨ ਹੈ, ਆਪ ਬਸੰਤ ਜਗਤ ਸਭ ਵਾੜੀ, ਨਾਨਕ ਪੂਰੇ ਭਾਗ ਭਗਤ ਨਿਰਾਲੀ। ਕਹਿੰਦੇ ਇਹ ਭਾਈ ਸਾਰਾ ਜਗਤ ਹੈ ਨਾ ਜਿਹੜਾ, ਇੱਕ ਪਰਮਾਤਮਾ ਦੀ ਬਗੀਚੀ ਹੈ, ਵਾੜੀ ਹੈ, ਵਾੜੀ ਹੈ, ਬਗੀਚੀ ਹੈ। ਅਤੇ ਇਸ ਨੂੰ ਹਰਾ ਭਰਾ ਕਰਨ ਵਾਲਾ ਬਸੰਤ ਵੀ ਉਹ ਆਪ ਹੀ ਹੈ।
ਪਰਮਾਤਮਾ ਦੀ ਬਗੀਚੀ ਤੇ ਪਰਮਾਤਮਾ ਹੀ ਇਸ ਨੂੰ ਹਰਾ ਭਰਾ ਕਰਨ ਵਾਲਾ ਹੈ। ਮਾਇਆ ਦੇ ਮੋਹ ਤੋਂ ਕਹਿੰਦੇ ਨਿਰਲੇਪ ਕਰਨ ਵਾਲੀ ਹਰ ਭਗਤੀ ਵੱਡੀ ਕਿਸਮਤ ਨਾਲ ਹੀ ਕਿਸੇ ਮਨੁੱਖ ਨੂੰ ਮਿਲਦੀ ਹੈ, ਜਿਹਦੇ ਬਹੁਤ ਵੱਡੇ ਭਾਗ ਹੁੰਦੇ ਹੈ ਉਹਨੂੰ ਮਿਲਦੀ ਹੈ। ਜਿਵੇਂ ਪਹਿਲਾਂ ਵੀ ਦੱਸਦੇ ਹੁੰਦੇ ਕਈ ਵਾਰੀ ਵੀ ਸੰਗਤ ਦੇ ਵਿੱਚ ਆਉਣਾ, ਸੰਗਤ ਕਰਨੀ, ਸੰਗਤ ਦੇ ਵਿੱਚ ਆ ਕੇ ਬੈਠ ਕੇ ਬਾਣੀ ਸੁਣਨੀ, ਇਹ ਸਮਝ ਲਓ ਬੜੇ ਕੋਈ ਵੱਡੇ ਕੋਈ ਪੁੰਨ ਕੀਤੇ ਹੁੰਦੇ ਆ ਤਾਂ ਆਉਂਦਾ ਬੰਦਾ, ਨਹੀਂ ਤਾਂ ਨਹੀਂ ਆਇਆ ਜਾਂਦਾ। ਦੁਨੀਆ ਤਾਂ ਹੋਰ ਬਥੇਰੀ ਵਸਦੀ ਹੈ। ਇਸ ਕਰਕੇ ਜਿਹਦੇ ਬਹੁਤ ਵੱਡੇ ਭਾਗ ਹੋਣ ਉਹ ਗੁਰੂ ਦੀ ਬਾਣੀ ਸੁਣਦਾ, ਆ ਕੇ ਬੈਠ ਕੇ ਸੰਗਤ ਦੇ ਵਿੱਚ ਆਉਂਦਾ। ਵੱਡੇ ਭਾਗਾਂ ਦੀ ਇਹ ਨਿਸ਼ਾਨੀ ਹੁੰਦੀ ਹੈ। ਜਾਂ ਸੇਵਾ ਕਰਦਾ ਜਿਹੜਾ ਕੋਈ, ਉਹ ਇਹ ਸਮਝ ਲਓ ਵੀ ਉਹਦੇ ਉੱਤੇ ਗੁਰੂ ਦੀ ਬਖਸ਼ਿਸ਼ ਹੈ। ਗੁਰੂ ਨੇ ਉਹਨੂੰ ਆਪ ਮਿਹਰ ਕਰਕੇ, ਉਸ ਪਰਮਾਤਮਾ ਨੇ ਆਪ ਉਹਨੂੰ ਬਾਂਹ ਤੋਂ ਫੜ ਕੇ ਲੈ ਕੇ ਆਉਂਦਾ। ਜਿਹੜਾ ਕੋਈ ਸੰਗਤ ਦੇ ਵਿੱਚ ਆਉਂਦਾ, ਸਿਮਰਨ ਕਰਦਾ, ਬਾਣੀ ਸੁਣਦਾ, ਕਥਾ ਸੁਣਦਾ, ਸੇਵਾ ਕਰਦਾ, ਉਹ ਸਮਝ ਲਓ ਇਹੀ ਸਮਝਾ ਰਹੇ ਨਾ ਸਤਿਗੁਰੂ ਪਾਤਸ਼ਾਹ, ਕਹਿੰਦੇ ਵੱਡੀ ਕਿਸਮਤ ਨਾਲ ਕਿਸੇ ਮਨੁੱਖ ਨੂੰ ਮਿਲਦੀ ਹੈ ਇਹ, ਅਤੇ ਮਾਇਆ ਦੇ ਮੋਹ ਤੋਂ ਨਿਰਲੇਪ ਹੁੰਦਾ। ਨਹੀਂ ਤਾਂ ਮਾਇਆ ਕਿੱਥੇ ਹੈ? ਮਾਇਆ ਕੀ ਹੈ? ਨੀਂਦ ਵੀ ਮਾਇਆ ਹੀ ਹੈ ਜਿਹੜੀ ਉੱਠਣ ਨਹੀਂ ਦਿੰਦੀ, ਆਉਣ ਨਹੀਂ ਦਿੰਦੀ ਸੰਗਤ ਦੇ ਵਿੱਚ। ਉਹ ਕੀ ਹੈ? ਉਹ ਮੋਹ ਹੈ ਜਿਹੜਾ, ਉਹ ਮਾਇਆ ਦਾ ਮੋਹ ਹੀ ਹੈ ਵੀ ਹਜੇ ਤਾਂ ਕੰਮ ਕਰਨੇ, ਗੁਰੂ ਘਰ ਕਿੱਥੇ ਜਾਇਆ ਜਾਂਦਾ। ਉਹ ਕੀ ਹੈ? ਉਹ ਮੋਹ ਹੈ, ਮਾਇਆ ਦਾ ਮੋਹ। ਉਸੇ ਮੋਹ ਨੂੰ ਤਾਂ ਮਾਇਆ ਕਹਿੰਦੇ। ਸਮਝ ਲਓ ਉਹ ਹਰ ਚੀਜ਼ ਮਾਇਆ ਹੈ ਜਿਹੜੀ ਆਪਦੇ ਮੋਹ ਦੇ ਵਿੱਚ ਫਸਾ ਲੈਂਦੀ ਹੈ ਅਤੇ ਗੁਰੂ ਦੇ ਚਰਨਾਂ ਦੇ ਵਿੱਚ ਨਹੀਂ ਆਉਣ ਦਿੰਦੀ, ਸੰਗਤ ਦੇ ਵਿੱਚ ਨਹੀਂ ਆਉਣ ਦਿੰਦੀ, ਬੈਠਣ ਨਹੀਂ ਦਿੰਦੀ। ਉਹ ਕੀ ਹੈ? ਉਹ ਮੋਹ ਹੈ। ਜਾਂ ਮੰਨ ਲਓ ਸੰਗਤ ਦੇ ਵਿੱਚ ਆ ਕੇ ਬੈਠੇ ਵੀ ਉਠਾ ਕੇ ਲੈ ਗਏ ਵੀ ਹਾਂ ਲੇਟ ਨਾ ਹੋ ਜਾਈਏ, ਉਹ ਕੀ ਹੈ? ਉਹ ਮੋਹ। ਮਾਇਆ ਨੇ ਆਪਦਾ ਜ਼ੋਰ ਪਾਇਆ ਅਤੇ ਆਪਦੇ ਲਪੇਟੇ ਦੇ ਵਿੱਚ ਲੈ ਲਿਆ। ਇਸ ਕਰਕੇ ਜਿਹਦੇ ਬਹੁਤ ਵੱਡੇ ਭਾਗ ਹੋਣ ਉਹ ਸੰਗਤ ਦੇ ਵਿੱਚ ਆਉਂਦਾ ਅਤੇ ਸੇਵਾ ਕਰਦਾ, ਸਿਮਰਨ ਕਰਦਾ, ਬਾਣੀ ਸੁਣਦਾ ਜਾਂ ਪੜ੍ਹਦਾ। ਇਹ ਵੱਡੇ ਭਾਗਾਂ ਦੀ ਨਿਸ਼ਾਨੀ ਅਤੇ ਗੁਰੂ ਦੀ ਮਿਹਰ ਕਹਿ ਸਕਦੇ ਹਾਂ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਉਣਤਾਈਆਂ ਹੋ ਗਈਆਂ ਹੋਣਗੀਆਂ। ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣ ਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।